ਗੁਰਦੁਆਰਿਆਂ 'ਚ ਆਉਣ ਦਾ ਅਧਿਕਾਰ ਨਹੀਂ ਸੀ। ਅੱਜ ਕਹਿੰਦੇ ਆ ਭਾਈ ਗੁਰਦੁਆਰੇ ਚੱਲਣੀ ਤੇਰੇ ਨਾਲ, ਵੀ ਜੇ ਤੂੰ ਨਾ ਹੋਵੇਗਾ ਤਾਂ ਚੱਲਣਾ ਹੀ ਕੋਈ ਨਹੀਂ। ਐਡੇ ਵੱਡੇ ਅਧਿਕਾਰ ਸੌਂਪ ਦਿੱਤੇ। ਇਹ ਕਲਯੁਗ ਦੇ ਵਿੱਚ ਐਸਾ ਸੂਰ ਚੜ੍ਹਿਆ ਤੇ ਉਦੋਂ ਤੋਂ ਹੀ ਚੱਲਦਾ ਆ ਰਿਹਾ ਭਾਈ, ਸੱਚ ਦੇ ਵਿਰੋਧੀ ਹੈ। ਹੁਣ ਵੀ ਤੁਸੀਂ ਜਿਉਂ-ਜਿਉਂ ਸੱਚ ਬੋਲੋਗੇ ਨਾ, ਤੁਹਾਡੀ ਸਿਫਤ ਕਰਦੀ ਏ, ਝੂਠੀ ਸਿਫਤ ਕਰਦੀ ਏ, ਤੁਸੀਂ ਵਾਹ ਵਾਹ ਕਰਨੀ ਆ, ਉਹ 'ਚ ਤੁਹਾਡਾ ਨੁਕਸਾਨ ਹੋਣਾ। ਤੁਹਾਨੂੰ ਸੱਚ ਦਾ ਮਾਰਗ ਦੱਸ ਦਿੱਤਾ, ਸੱਚ ਦੀ ਗੱਲ ਕੀਤੀ, ਤੇ ਗੱਲ ਕੀ ਹੁੰਦੀ ਹੈ, ਸੱਚ ਹਮੇਸ਼ਾ ਕੌੜਾ ਹੁੰਦਾ। ਗੁਰਬਾਣੀ ਗੱਲ ਕਰਦੀ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਵਿਦ ਨੈਣੋ ਡੀਠੀ। ਇਹ ਮਨਮੁਖ ਮੂਰਖ ਬੰਦਾ ਹੀ ਸਮਝਦਾ ਹੈ, ਜੋ ਅਗਿਆਨੀ ਹੈ ਉਹਦੀ ਇੱਕ ਝੂਠੀ ਸਿਫਤ ਕਰੋ ਉਹਨਾਂ ਨੂੰ ਚੰਗੀ ਲੱਗਦੀ ਹੈ। ਉਹਨੂੰ ਸੱਚ ਦਾ ਮਾਰਗ ਦੱਸੋ ਨਾ, ਸੱਚ ਦੀ ਗੱਲ ਕਹੋ, ਉਹਨੂੰ ਉਹ ਕੌੜਾ ਲੱਗਦਾ ਹੈ। ਜਿਵੇਂ ਮਰੀਜ਼ ਬੰਦਾ ਹੁੰਦਾ ਨਾ, ਕਿ ਬੁਖਾਰ ਚੜ੍ਹਿਆ, ਕੋਈ ਹੋਰ ਗੱਲਬਾਤ, ਉਹ ਹਮੇਸ਼ਾ ਕੋ ਕਰਾਰਾ ਜਿਹਾ ਕੋ ਦੋ, ਚਟਪਟਾ ਜਿਹਾ ਦੋ, ਆ ਮੈਂ ਨਹੀਂ ਖਾਣਾ ਮਿੱਠਾ, ਕਿ ਬਿਮਾਰ ਬੰਦਾ ਮਿੱਠਾ ਨਹੀਂ ਖਾਂਦਾ। ਉਸ ਤਰ੍ਹਾਂ ਜੋ ਅਧਿਆਤਮਿਕ ਤੌਰ ਤੇ ਬਿਮਾਰ ਹੈ ਨਾ ਮਨ ਕਰਕੇ, ਜਿਹਦਾ ਮਨ ਅਰੋਗੀ ਹੋਇਆ ਹੋਇਆ, ਮਨ ਨੂੰ ਰੋਗ ਚੁੰਬੜੇ ਹੋਏ ਹੈ, ਲਾਲਚ ਚੁੰਬੜਿਆ ਹੋਇਆ, ਹਉਮੈ ਹੰਕਾਰ ਚੁੰਬੜਿਆ ਹੋਇਆ ਵਾ, ਕਾਮ ਕ੍ਰੋਧ ਮੋਹ ਚੁੰਬੜਿਆ ਹੋਇਆ ਵਾ, ਉਹਨੂੰ ਸਤਿਗੁਰ ਦੀ ਬਾਣੀ ਨਹੀਂ ਚੰਗੀ ਲੱਗਦੀ, ਉਹਨੂੰ ਸਤਿਗੁਰ ਦੇ ਬੋਲ ਚੰਗੇ ਨਹੀਂ ਲੱਗਦੇ, ਉਹਨੂੰ ਤਾਂ ਸਿਰਫ ਖੜਕਾ ਦੜਕਾ ਚਾਹੀਦਾ ਵਾ। ਹੁਣ ਦੇਖਦੇ ਹਾਂ ਨਾ ਆਪਾਂ ਗੱਡੀਆਂ ਮੋਟਰਾਂ ਤੁਰੇ ਫਿਰਦੇ ਹੁੰਦੇ ਆ, ਕੋਈ ਨਹੀਂ ਦੇਖਿਆ ਅੱਜ ਤੱਕ, ਬਿਰਲਾ ਹੀ ਕੋਈ ਹੋਊ ਜਿਹਨੇ ਕਿਸੇ ਸੰਤ ਮਹਾਤਮਾ ਦਾ ਕੋਈ ਕੀਰਤਨ ਦੀਵਾਨ ਲਾਇਆ ਹੋਊਗਾ ਜਾਂ ਗੁਰਬਾਣੀ ਸੁਣਦਾ। ਸੁਖਮਨੀ ਸਾਹਿਬ ਸੁਣਦਾ ਜਾ ਭਾਈ ਜਿਹਨੇ ਸੁੱਖ ਦੇਣੇ ਆ, ਨਹੀਂ ਭਾਈ ਜਿਉਂ ਧੜਮ ਧੜਮ ਗਾਣੇ ਵੱਡੇ ਵੱਡੇ ਲਾਏ ਹੁੰਦੇ ਆ, ਸੁਣਨੇ ਤੈ ਨੇ ਸੁਣਾਉਣਾ ਸੰਸਾਰ ਨੂੰ ਫਿਰਦਾ ਵਾਂ। ਤੇ ਉਹਦੇ ਵਿੱਚੋਂ ਬਦਦੁਆਵਾਂ ਨਿਕਲਦੀਆਂ ਸੰਸਾਰ ਦੀਆਂ, ਤੇ ਨੁਕਸਾਨ ਤਾਂ ਫਿਰ ਹੋਣਾ ਹੀ ਹੋਣਾ ਹੁੰਦਾ ਨਾ। ਪਤਾ ਨਹੀਂ ਕਿਹਦੀ ਬਦਦੁਆ ਲੱਗ ਜਾਂਦੀ, ਜੇ ਲੱਖਾਂ ਚੋਂ ਕੋਈ ਇੱਕ ਅੱਧਾ ਸੱਚਾ ਹੋਏ ਆ, ਤੇ ਜਿਹਨੇ ਆਪਣੇ ਮੁਖ ਚੋਂ ਕਹਿ ਦਿੱਤਾ ਕਿ ਐਸਾ ਬੋਲ ਬੋਲਤਾ, ਫਿਰ ਰਹਿਣਾ ਕੱਖ ਥੋੜ੍ਹੀ ਹੈ। ਜੇ ਉਹੀ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਹੋਵੇ ਗੱਡੀ ਮੋਟਰ ਦੇ ਵਿੱਚ, ਤੇ ਬੰਦਾ ਦੋ ਲਫ਼ਜ਼ ਸੁਣਦਾ, ਜਦੀ ਕਹਿੰਦਾ ਵੀ ਚੰਗੇ ਮਾਤਾ ਪਿਤਾ ਦੀ ਪੈਦਾਇਸ਼ ਆ। ਨਹੀਂ ਤਾਂ ਜਿਹੜੇ ਸ਼ਬਦ ਵਰਤੇ ਹੁੰਦੇ ਨੇ ਤੁਹਾਨੂੰ ਪਤਾ ਹੀ ਹੈ ਕਿ ਕੀ ਵਰਤੇ ਹੋਣਾ ਜੀ, ਜਿਸ ਤਰ੍ਹਾਂ ਦਾ ਲਾਵਾਂਗੇ। ਹੁਣ ਜੈਸੇ ਕਰਮ ਕਰੇਂਗੇ, ਕਿ ਜਿੱਦਾਂ ਦਾ ਅਸੀਂ ਕਰਮ ਕਰਾਂਗੇ ਉਦਾਂ ਦਾ ਹੀ ਫਲ ਮਿਲਣਾ ਨਾ। ਹੁਣ ਕਲਯੁਗ ਦੇ ਵਿੱਚ ਨਾਮ ਜਪਣਾ ਬਹੁਤ ਔਖਾ ਵਾ, ਨੱਚਣਾ ਗਾਉਣਾ ਹਰੇਕ ਨੇ ਆਵਾ।
ਕਿ ਦੇਖਦੇ ਹਾਂ ਨਾ ਆਪਾਂ, ਕਿਤੇ ਕੋਈ ਪ੍ਰੋਗਰਾਮ ਹੋਇਆ ਵਿਆਹ ਸ਼ਾਦੀ ਦਾ, ਹੋਰ ਅਖੰਡ ਪਾਠ ਤੇ ਵਿਰਲੇ ਵਿਰਲੇ ਹੁੰਦੇ ਆ। ਬਸ ਸ਼ਾਮ ਜੀ ਥੋੜ੍ਹੀ ਹੋਈ ਨਹੀਂ, 5 ਕੁ ਵਜੇ ਨਹੀਂ, ਪਤਾ ਨਹੀਂ ਕਿੱਧਰੋਂ ਸਜ ਸਜ ਧਜ ਧਜ ਕੇ ਆ ਜਾਂਦੇ ਆ। ਕਿਉਂ ਉਦੋਂ ਭਾਈ ਨੱਚਣ ਗਾਉਣ ਦਾ ਪ੍ਰੋਗਰਾਮ ਹੁੰਦਾ ਵਾ, ਖਾਣ ਪੀਣ ਦਾ ਹੁੰਦਾ। ਫਿਰ ਤਾਂ ਕਹਿੰਦੇ ਨਹੀਂ ਸਵੇਰੇ ਨਹੀਂ, ਇੱਕ ਟਾਈਮ ਆਵਾਂਗੇ ਬਈ, ਸ਼ਾਮ ਨੂੰ ਆਵਾਂਗੇ ਖਾਣ ਪੀਣ ਦੇ ਮੌਕੇ ਤੇ। ਭਾਵ ਰੱਬ ਦਾ ਨਾਮ ਕੁਛ ਵੀ ਨਹੀਂ ਹੈ। ਰੱਬ ਕੌਣ ਹੈ? ਵਾਹਿਗੁਰੂ ਕੌਣ ਹੈ? ਜਿਹਦੇ ਨਾਲ ਸਭ ਕੁਝ ਮਿਲਣਾ ਹੈ। ਅਸਲੀ ਸੁੱਖ ਤਾਂ ਪਰਮਾਤਮਾ ਦਾ ਹੋ ਕੇ ਹੈ, ਕਿ ਪਰਮਾਤਮਾ ਤੋਂ ਟੁੱਟਿਆ, ਪਰਮਾਤਮਾ ਤੋਂ ਵਿਛੜਿਆ ਨਹੀਂ ਮਿਲਣਾ। ਕਿ ਧਨ ਦੌਲਤ ਤੇ ਝੂਠੇ ਨੇ ਭਾਈ। ਕਦੇ ਸੋਚਿਆ, ਕਦੇ ਦੇਖਿਆ ਕਿ ਧਨਾਢ ਬੰਦਾ ਸੁਖੀ ਹੋਵੇ? ਸਭ ਤੋਂ ਵੱਡਾ ਦੁਖੀ ਧਨਾਢ ਹੀ ਹੁੰਦਾ ਵਾ। ਕਿ ਜੋ ਧਨ ਦੌਲਤ ਵਾਲਾ ਨਾ, ਹੁਣ ਜਿਹਦੇ ਕੋਲ ਨਹੀਂ ਹੈ ਨਾ, ਉਹਨੂੰ ਕੋਈ ਫਿਕਰ ਨਹੀਂ। ਹੁਣ ਜਿਹਦੇ ਕੋਲ ਹੈ ਜ਼ਮੀਨਾਂ ਜਾਇਦਾਦਾਂ, ਕਦੇ ਪਾਣੀ ਨਾ ਆ ਜਾਏ, ਕਦੇ ਹੋਰ ਨਾ ਹੋ ਜਾਵੇ, ਕਿੰਨੇ ਨੇ। ਅੱਛਾ, ਖਾਣਾ ਰੋਟੀ ਪਾਣੀ ਭੋਨਾ ਕੀ ਹੁੰਦਾ ਵਾ? ਰੇਕ ਨਹੀਂ। ਕਿ ਜੋ ਖਾ ਲਿਆ ਉਹਨੇ ਗਲ ਸੜ ਕੇ ਨਿਕਲਣਾ ਵੀ ਗੰਦਗੀ ਬਣ ਕੇ ਆਂਦਾ ਸਰੀਰ ਦੇ, ਰੇਕ ਨਹੀਂ ਹੁੰਦਾ ਨਾ। ਫਿਰ ਵੀ ਬੰਦਾ ਲਾਲਚ ਪਿੱਛੇ ਲੱਗਿਆ ਹੋਇਆ। ਇਹ ਕਰੋ ਭਾਈ, ਪਰ ਭਗਤੀ ਨੂੰ ਮੁੱਖ ਰੱਖ ਕੇ ਕਰੋ ਕਿ ਨਾ ਬਈ ਭਗਤੀ ਮੇਰੇ ਵਾਸਤੇ ਜ਼ਰੂਰੀ ਹੈ, ਆ ਕੇ ਜਿਹੜਾ ਕਰੂੰਗਾ ਮੈਂ ਛੱਡ ਜਾਣਾ ਇੱਥੇ। ਜਿਹਨੇ ਇਹ ਸੋਚ ਲਿਆ ਸਮਝੋ ਰੱਬ ਦਾ ਭਗਤ ਬਣ ਗਿਆ। ਉਹ ਬਾਅਦ ਵਾਧੇ ਵੱਲ ਨਹੀਂ ਜਾਂਦਾ, ਉਹ ਵਾਧਾ ਕੇਵਲ ਤੋਂ ਕੇਵਲ ਭਜਨ ਬੰਦਗੀ ਵਾਲਾ ਕਰਦਾ। ਇਹੀ ਕਲਯੁਗ ਦੇ ਵਿੱਚ ਸਭ ਤੋਂ ਵੱਡਾ ਉੱਤਮ ਕਰਮ ਹੈ ਤੇ ਇਹੀ ਹਰ ਇੱਕ ਤੋਂ ਹੁੰਦਾ ਕੋਈ ਨਹੀਂ, ਹਰ ਇੱਕ ਦੇ ਪੱਲੇ ਨਹੀਂ ਪੈਂਦਾ ਤਾਂ ਨੇ, ਹਰ ਇੱਕ ਤੋਂ ਭਜਨ ਬੰਦਗੀ ਨਹੀਂ ਹੁੰਦੀ। ਇਹ ਤਾਂ ਕੇਵਲ ਤੋਂ ਕੇਵਲ ਵਿਰਲੀਆਂ ਰੂਹਾਂ ਹੁੰਦੀਆਂ ਨੇ, ਵਿਰਲੀਆਂ ਆਤਮਾ ਹੁੰਦੀਆਂ ਨੇ ਜਿਹੜੀਆਂ ਸੱਤ ਦੇ ਮਾਰਗ ਤੇ ਚੱਲਦੀਆਂ। ਸੱਤ ਦੀ ਗੱਲ ਕਰਾਂਗੇ, ਜਿਵੇਂ ਕਿਹਾ ਨਾ ਵੀ ਇਹ ਸੰਸਾਰ ਹੁਣ ਅੱਜ ਉੱਲੂਆਂ ਦਾ ਬਣ ਗਿਆ, ਉੱਲੂ ਪ੍ਰਵਿਰਤੀ ਬਣ ਗਈ ਹੈ। ਉੱਲੂ ਨੂੰ ਸੂਰਜ ਚੰਗਾ ਨਹੀਂ ਲੱਗਦਾ, ਜੋ ਦੁਨੀਆ ਨੂੰ ਮਾਰਗ ਦੱਸਦਾ ਹੈ। ਗੁਰਬਾਣੀ ਤੈਨੂੰ ਅਧਿਆਤਮਿਕ ਮਾਰਗ ਦੱਸਦੀ ਹੈ, ਗੁਰਬਾਣੀ ਤੈਨੂੰ ਅਕਾਲ ਪੁਰਖ ਸੱਚਖੰਡ ਦਾ ਘਰ ਦੱਸਦੀ ਹੈ। ਉਹ ਕਦੇ ਗੱਲਾਂ ਬਾਤਾਂ 'ਚ ਨਹੀਂ ਮਿਲਦਾ। ਕਦੇ ਸੋਚੀ ਹੈ ਵੀ ਜਿਹਦਾ ਵੀ ਜੋ ਪ੍ਰਾਣੀ ਮਰਦਾ ਨਾ, ਕਦੇ ਵਿਚਾਰ ਕੀਤੀ ਹੈ ਕਿ ਮੈਂ ਤਾਂ ਅਰਦਾਸ ਕਰਾਤੀ ਸੱਚਖੰਡ ਦੀ ਭਾਈ, ਗੱਲ ਬਣ ਗਈ ਹੋਣੀ ਹੈ। ਪਰ ਜੇ ਕੋਈ ਦੱਸਦਾ ਕਿ ਨਹੀਂ ਭਾਈ ਇੱਦਾਂ ਗੱਲ ਨਹੀਂ ਬਣਦੀ, ਕਰਮ ਕਮਾਉਣੇ ਪੈਂਦੇ ਆ ਤਾਂ ਜ਼ਿੰਦਗੀ। ਫਿਰ ਦੇਖਿਆ ਕਰੋ ਕਿ ਭਾਈ ਜੋ ਸਾਡਾ ਮਰਿਆ ਇਹ ਤਾਂ ਕਦੇ ਗੁਰਦੁਆਰੇ, ਮੰਦਰ, ਮਸਜਿਦ, ਕਦੇ ਧਰਮ ਦੀ ਗੱਲ ਹੀ ਨਹੀਂ ਕੀਤੀ, ਤਾਂ ਜ਼ਿੰਦਗੀ ਕੇਵਲ ਤੋਂ ਕੇਵਲ ਪੈਸਾ ਪੈਸਾ ਕਰਦਾ ਰਿਹਾ। ਤੇ ਉਹ ਜੇ ਤੁਹਾਨੂੰ ਨਹੀਂ ਪਤਾ ਤੇ ਗੁਰਬਾਣੀ ਕਹਿੰਦੀ ਮੈਂ ਦੱਸ ਦਿੰਦੀ ਕਿ ਜਿਹਨੇ ਪੈਸਾ ਪੈਸਾ ਕੀਤਾ ਨਾ, ਉਹ ਕਿਹੜੀ ਜੂਨ 'ਚ ਚਲਿਆ ਗਿਆ। ਆਪਾਂ ਤਾਂ ਉਹਦੇ ਪਿੱਛੇ ਰੋਂਦੇ ਹਾਂ, ਯਾਦ ਕਰਦੇ ਹਾਂ ਭਾਈ, ਪਰ ਕਦੇ ਸੋਚਿਆ ਮਰਿਆ ਕੇ ਬਣਿਆ ਕੀ ਹੋਊ? ਅੰਤ ਕਾਲ ਕਿ ਧੁਰ ਤੋਂ ਧੁਰ ਤੱਕ ਭਾਈ ਆਪਣੇ ਜੀਵਨ ਦੀ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਕੀ ਕੀਤਾ? ਅੰਤ ਕਾਲ ਜੋ ਲਕਸ਼ਮੀ ਸਿਮਰੇ, ਐਸੀ ਚਿੰਤਾ ਮੇਂ ਜੋ ਮਰੇ, ਸਰਪ ਜੋਨ ਵਲ ਵਲ ਉਤਰੇ। ਆਪਾਂ ਉਹਨੂੰ ਪੂਜਦੇ ਹਾਂ, ਯਾਦ ਕਰਦੇ ਹਾਂ ਕਿ ਕੋਈ ਵੀ ਸਾਡਾ ਜੋ ਮਰ ਗਿਆ, ਪਤਨੀ ਹੋ ਸਕਦੀ ਹੈ, ਮਾਂ ਹੋ ਸਕਦੀ ਹੈ, ਪਿਤਾ ਹੋ ਸਕਦਾ ਵਾ, ਭਰਾ ਹੋ ਸਕਦਾ, ਕੋਈ ਵੀ ਸ਼ਖਸ ਤੁਹਾਡਾ ਮਰਿਆ ਨਾ, ਤੁਸੀਂ ਤਾਂ ਉਹਨੂੰ ਯਾਦ ਕਰ ਕਰ ਰੋਂਦੇ ਹੋ, ਬਰਸੀਆਂ ਮਨਾਉਂਦੇ ਹੋ, ਪਰ ਸੋਚਿਆ ਉਹ ਹੈ ਕਿੱਥੇ ਹੈ? ਉੱਥੋਂ ਤੁਸੀਂ ਕੱਢ ਸਕਦੇ ਹੋ? ਉੱਥੋਂ ਤੁਸੀਂ ਨਹੀਂ ਕੱਢ ਸਕਦੇ, ਉੱਥੋਂ ਉਹਨੇ ਖੁਦ ਨਿਕਲਣਾ। ਉੱਥੇ ਤੁਸੀਂ ਸਹਾਰਾ ਹੀ ਕੋਈ ਨਹੀਂ ਉਹਦਾ। ਉੱਥੇ ਕੇਵਲ ਤੋਂ ਕੇਵਲ ਇੱਕ ਸਹਾਰਾ, ਜੈ ਮਾਤ ਪਿਤਾ ਸੁਤ ਮੀਤ ਨਾ ਪਾਈ। ਜਿੱਥੇ ਤੁਹਾਡੇ ਨਾਲ ਤੁਹਾਡਾ ਕੋਈ ਨਹੀਂ ਜਾਣਾ। ਹੁਣ ਹਰ ਇੱਕ ਮਨੁੱਖ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਮੇਰੇ ਸਹਾਰੇ ਇੱਥੇ ਤਾਂ ਕੀ ਹੈ, ਇੱਥੋਂ ਅਗਾਂਹ ਦਾ ਜੋ ਨਾ ਉੱਥੇ ਮੈਂ ਇਕੱਲਾ ਹੀ ਹੋਣਾ, ਉੱਥੇ ਪਤਾ ਮੇਰੇ ਨਾਲ ਕੀ ਹੋਣਾ। ਹਰ ਕਾ ਨਾਮ ਊਹਾਂ ਸੰਗ ਤੋਸਾ। ਕੀ ਤੂੰ ਕਮਾ ਲਿਆ? ਤੋਸਾ ਕਹਿੰਦੇ ਆ ਖਜ਼ਾਨੇ ਨੂੰ। ਕੀ ਤੇਰਾ ਨਾਮ ਵਾਲਾ ਖਜ਼ਾਨਾ ਭਰਿਆ ਹੋਇਆ? ਉਹ ਕਦੇ ਧਰਮ ਦੀ ਗੱਲ ਨਹੀਂ ਕੀਤੀ, ਕੇਵਲ ਤੋਂ ਕੇਵਲ ਮਾਇਆ ਦੀ ਗੱਲ ਕੀਤੀ ਹੈ, ਠੱਗਾ ਠੋਰੀਆਂ ਹੀ ਕੀਤੀਆਂ ਨੇ। ਜੇ ਤੇਰੇ ਕੋਲ ਜਦੋਂ ਵੀ ਕਿਸੇ ਨੂੰ ਪੁੱਛੇ ਸਮਾਂ ਹੀ ਲੱਗਿਆ ਕੋਈ ਧਰਮ ਪਰ, ਬਸ ਰੁੱਝੇ ਸੀ ਬਹੁਤ ਜ਼ਿਆਦਾ, ਕੀ ਕਰੀਏ। ਰੁਝੇਵੇਂ ਤਾਂ ਭਾਈ ਜ਼ਿੰਦਗੀ 'ਚ ਕਦੇ ਕਿਸੇ ਦੇ ਖਤਮ ਨਹੀਂ ਹੁੰਦੇ। ਜਦੋਂ ਜੰਮਿਆ ਨਾ, ਰੁਝੇਵੇਂ ਰੁਝੇਵੇਂ ਨੇ, ਰੁਝੇਵੇਂ ਨੇ ਖਤਮ ਹੋਣਾ, ਇਸ ਤਰ੍ਹਾਂ ਨਿਰੰਤਰ ਚੱਲਦੇ ਨੇ, ਜਿੱਦਣ ਹੋਣਾ ਤੈਂ ਖਤਮ ਹੋਣਾ ਹੁੰਦਾ। ਆਪਣਾ ਸਮਾਂ ਕੱਢੀਦਾ ਹੁੰਦਾ ਧਰਮ ਦੇ ਲਈ। ਧਰਮ ਦੇ ਵਿੱਚੋਂ ਜੋ ਸਮਾਂ ਕੱਢ ਕੇ ਕੰਮ ਕਰਦੇ ਆ ਨਾ, ਉਹ ਉੱਤਮ ਹੁੰਦੇ ਆ ਕਿ ਧਰਮ ਜ਼ਰੂਰੀ ਹੈ, ਕੰਮ ਤਾਂ ਚੱਲਦੇ ਹੀ ਰਹਿੰਦੇ। ਆਪਾਂ ਉਲਟ ਹੋ ਗਏ ਨਾ, ਕਲਯੁੱਗ ਹੈ ਕਿ ਜੇ ਤਾਂ ਕੰਮ ਦੇ ਵਿੱਚੋਂ ਜੇ ਭਾਈ ਸਮਾਂ ਮਿਲਿਆ, ਸਾਡਾ ਇਹ ਹੁੰਦਾ, ਬਸ ਕੀ ਕਰੀਏ, ਕੰਮ ਹੀ ਨਹੀਂ ਮੁੱਕਦੇ। ਇੱਕ ਦਿਨ ਤੈਂ ਮੁੱਕ ਜਾਣਾ, ਫਿਰ ਸੰਸਾਰ ਕਿਤੇ ਨਾਲ ਤੁਰ ਜਾਣਾ। ਇਹ ਸੰਸਾਰ ਇੱਥੇ ਹੀ ਰਹਿਣਾ, ਰਿਸ਼ਤੇ ਨਾਤੇ ਇੱਥੇ ਹੀ ਰਹਿਣੇ ਆ, ਜਿਵੇਂ ਜੈ ਤਾਂ ਇੱਥੇ ਹੀ ਰਹਿ ਜਾਣੀ ਹੈ। ਤੂੰ ਆਪਣਾ ਸੋਚ ਭਾਈ, ਕਿ ਤੂੰ ਆਪਣੇ ਆਪ ਨੂੰ ਸੋਚ ਕਿ ਅਗਾਂਹ ਮੇਰਾ ਕੋਈ ਸਹਾਰਾ ਨਹੀਂ, ਇੱਥੇ ਤਾਂ ਮੈਂ ਕਿੰਨਾ ਕੁ ਸਾਲ, 10, 20, 50, 100 ਸਾਲ ਰਹਿਣਾ ਵਾ, ਉਹ ਅੱਗੇ ਅਨੰਤ ਸਮਾਂ ਪਿਆ ਮੇਰੇ ਕੋਲ, ਮੈਂ ਉਹਦੀ ਸੋਚਾਂ, ਉੱਥੇ ਕਦੇ ਫਸ ਨਾ ਜਾਵਾਂ ਕਿਤੇ ਜੰਜਾਲਾਂ ਦੇ ਵਿੱਚ। ਉੱਥੇ ਮੈਂ ਜਦੋਂ ਕਾਵਾਂ ਕੁੱਤਿਆਂ ਦੀ ਜੂਨੀ ਵਿੱਚ ਆ ਗਿਆ, ਆ ਦੇਖਿਆ ਕਰੋ ਕਾਵਾਂ ਕੁੱਤਿਆਂ ਜਾਨਵਰਾਂ ਦਾ ਹਾਲਤ ਕੀ ਹੁੰਦੀ ਹੈ। ਇਹ ਤੁਹਾਡੀ ਆਤਮਾ ਜਦੋਂ ਇਹ ਸਰੀਰਾਂ 'ਚ ਪ੍ਰਵੇਸ਼ ਕਰ ਜਾਣੀ ਹੈ, ਭਾਵੇਂ ਘਰ ਦੀ ਤੈਨੂੰ ਜੋੜੀ ਬੈਠੇ ਹੋਣ, ਪਤਾ ਨਹੀਂ ਲੱਗਣਾ, ਨਾ ਤੂੰ ਬੋਲ ਕੇ ਦੱਸ ਸਕਦਾ ਕਿ ਮੈਂ ਹੀ ਤੇਰਾ ਭਾਪਾ ਵਾਂ।
ਕਿ ਜਿਹਨੇ ਤੈਨੂੰ ਪਾਲਿਆ, ਹੁਣ ਮੈਂ ਤੇਰੇ ਘਰੇ ਆ ਗਿਆ ਗਧਾ ਬਣ ਕੇ, ਨਾ ਤੂੰ ਬੋਲ ਕੇ ਦੱਸ ਸਕਦਾ, ਨਾ ਅਗਲੇ ਨੂੰ ਦਿਖਣਾ ਵਾ। ਇਹ ਤਾਂ ਕੇਵਲ ਤੋਂ ਕੇਵਲ ਕੋਈ ਰੱਬ ਦੀ ਉੱਚੀ ਰੂਹ ਹੋਵੇ, ਉਹੀ ਦੇਖ ਸਕਦੀ ਹੈ ਕਿ ਆਤਮਾ ਕਿਹੜੀ ਆਤਮਾ ਪਿਛਲੇ ਸਰੀਰ 'ਚ ਕੀ ਸੀ, ਅਗਾਂਹ ਵਾਲੇ ਸਰੀਰ 'ਚ ਕੀ ਹੈ। ਕੀ ਪਤਾ ਤੁਹਾਡੇ ਘਰ 'ਚ ਹੀ ਉਹਦੇ ਹਾਲਾਤ ਬੱਤਰ ਹੁੰਦੇ ਰਹਿਣ, ਤੁਹਾਨੂੰ ਨਹੀਂ ਦੇਖਣਾ। ਐਸੇ ਹਾਲਾਤਾਂ ਤੋਂ ਬਚਣਾ ਤੇ ਭਾਈ ਸੱਤ ਦਾ ਮਾਰਗ ਤਾਂ ਅਪਣਾਉਣਾ ਹੀ ਪੈਣਾ ਨਾ, ਫਿਰ ਤਾਂ ਭਜਨ ਬੰਦਗੀ ਕਰਨੀ ਹੀ ਪੈਣੀ ਹੈ। ਤੇ ਫਿਰ ਤਾਂ ਕਲਯੁਗ ਦੇ ਵਿੱਚੋਂ ਨਿਕਲਣਾ ਪੈਣਾ ਭਾਈ, ਕਿ ਕਲਯੁਗ ਤੂੰ ਜਿੰਨਾ ਮਰਜ਼ੀ ਪ੍ਰਭਾਵਸ਼ਾਲੀ ਹੈ, ਮੇਰੇ ਕੋਲ ਪਤਾ ਕੀ ਹੈ, ਕਲ ਤਾਤੀ ਠਾਂਡਾ ਹਰਿ ਨਾਉ, ਸਿਮਰ ਸਿਮਰ ਸਦਾ ਸੁਖ ਪਾਓ। ਕਿ ਕਲਯੁਗ ਦੇ ਵਿੱਚ ਜਿਹਦੇ ਕੋਲ ਨਾਮ ਹੈ ਨਾ, ਤਾਤੀ ਵਾਉ ਨਾ ਲਾਗੀ। ਜਿਹਦੇ ਕੋਲ ਨਾਮ ਹੈ, ਭਾਵ ਪਰਮਾਤਮਾ ਹੈ ਉਹਦੇ ਕੋਲ, ਫਿਰ ਕੀ ਹੁੰਦਾ? ਤਾਤੀ ਵਾਉ ਨਾ ਲਾਗੀ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਘਰ, ਦੁੱਖ ਲੱਗੇ ਨਾ ਪਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ, ਰਾਮ ਲਿਵ ਲਾਈ। ਕਿ ਇੱਕੋ ਇੱਕ ਦਵਾਈ ਹੈ ਨਾਮ ਵਾਲੀ। ਸਰੀਰਾਂ ਦੀਆਂ ਦਵਾਈਆਂ ਇਹ ਤਾਂ ਭਾਈ ਜਿਹੀਆਂ ਮਰਜ਼ੀ ਖਾ ਨਾ ਖਾ, ਇੱਕ ਨਾ ਇੱਕ ਦਿਨ ਅੰਤ ਦੇ ਸਮੇਂ, ਹੁਣ ਜਿਹੜੇ ਅਮੀਰ ਮਰਦੇ ਨੇ ਭਾਈ, ਕਿਤੇ ਉਹਨਾਂ ਕੋਲ ਪੈਸਾ ਨਹੀਂ ਹੁੰਦਾ। ਜੋ ਸਭ ਤੋਂ ਸੰਸਾਰ ਦੀ ਅਮੋਲਕ ਚੀਜ਼ ਹੈ ਨਾ, ਆਪਾਂ ਤਾਂ ਹੀਰੇ ਮੋਤੀ ਇਹਨਾਂ ਨੂੰ ਮੰਨਦੇ ਹਾਂ ਕਿ ਸਭ ਤੋਂ ਮਹਿੰਗੀ ਇਹ ਹੁੰਦੇ ਆ ਭਾਈ, ਕਿ ਸਭ ਤੋਂ ਮਹਿੰਗੀ ਜੇ ਕੋਈ ਚੀਜ਼ ਹੈ ਨਾ, ਜਿਹਦੀ ਕੋਈ ਕੀਮਤ ਨਹੀਂ ਅਦਾ ਕਰ ਸਕਦਾ, ਉਹ ਹੈ ਤੇਰਾ ਸਵਾਸ। ਉਹ ਤਾਂ ਭਾਈ ਅੱਧਾ ਸਵਾਸ ਤਾਂ ਛੱਡ, ਅੱਧੇ ਤੋਂ ਅੱਧਾ ਵੀ ਜਾ, ਕਿ ਰਾਈ ਦੇ ਦਾਣੇ ਤੋਂ ਵੀ ਘੱਟ ਕਹਿ ਲਈਏ ਨਾ, ਇੰਨਾ ਕੁ ਸਵਾਸ ਵੀ ਨਹੀਂ ਤੈਨੂੰ ਦੇ ਸਕਦਾ ਕੋਈ ਮੁੱਲ ਲੈ ਕੇ, ਉਹਦੀ ਕੋਈ ਕੀਮਤ ਨਹੀਂ ਅਦਾ ਕਰ ਸਕਦਾ। ਤੇ ਸਵਾਸਾਂ ਦੀ ਕਦਰ ਕਰ ਭਾਈ। ਤੂੰ ਧਨ ਦੌਲਤ ਦੀ ਕਦਰ ਕਰਦਾ, ਆਪਣੇ ਸਮਾਨ ਦੀ ਕਦਰ ਕਰਦਾ, ਘਰ-ਬਾਰ ਦੀ ਕਦਰ ਕਰਦਾ ਵੈਂ, ਹੱਥ ਥੋੜੇ ਮੋਬਾਈਲ ਦੀ ਕਦਰ ਕਰਦਾ ਵਾਂ, ਕਿਤੇ ਡਿੱਗ ਨਾ ਪਵੇ, ਜੇਬ 'ਚ ਦੇਖਦਾ, ਕਿਤੇ ਇੱਧਰ ਦੇਖਦਾ, ਕਿਤੇ ਉਹਦੀ ਗਾਰਡ ਲਵਾਉਣਾ, ਉੱਤੇ ਉਹਦੇ ਸ਼ੀਸ਼ਾ ਲਵਾਉਣਾ। ਉਹ ਭਾਈ ਜਿਹੜਾ ਤੇਰਾ ਅੰਦਰ ਵਾਲਾ ਨੁਕਸਾਨ ਹੋ ਰਿਹਾ ਹੈ, ਇਹਦੇ ਵਾਸਤੇ ਕੌਣ ਸੋਚੂਗਾ? ਤੂੰ ਇਹਦੀ ਚਿੰਤਾ ਕਰ। ਇਹਦੇ ਵੱਲ ਆਪਣਾ ਜੇ ਖਿਆਲ ਦੇਵੇਂਗਾ ਤੇ ਖਿਆਲ ਤੈਨੂੰ ਗੁਰਬਾਣੀ ਦੱਸਦੀ ਹੈ, ਨਿੱਤ ਸਮਝਾਉਂਦੀ ਹੈ, ਤੈਨੂੰ ਫਾਇਦੇ ਨੁਕਸਾਨ ਦੱਸਦੀ ਹੈ। ਇਹ ਕੋਈ ਜ਼ੋਰ ਜ਼ਬਰਦਸਤੀ ਥੋੜ੍ਹੀ ਕਰਦੀ ਹੈ ਅੱਜ ਦੇ ਸਾਧਾਂ ਜਾਂ ਲੋਕਾਂ ਵਾਂਗ। ਆ ਤੁਰੇ ਫਿਰਦੇ ਨੇ, ਆਪਾਂ ਤਾਂ ਬਈ ਇਹਨਾਂ ਨੂੰ ਠੱਗ ਟੋਲੇ ਹੀ ਕਹਿੰਦੇ ਆ। ਉਹ ਤੁਰੇ ਫਿਰਦੇ ਆ, ਕਹਿੰਦੇ ਇਹ ਸਿਆਣੇ ਆ, ਇਹ ਲੋਕਾਂ ਨੂੰ ਪੁੱਛਾਂ ਦਿੰਦੇ ਆ। ਉਹ ਭਾਈ ਠੀਕ ਹੈ, ਉਹਨਾਂ ਨੂੰ ਤੂੰ ਬੰਦ ਕਰਾ। ਪਹਿਲੀ ਗੱਲ ਤਾਂ ਉਹ ਵੀ ਗਲਤ ਆ ਬਈ, ਤੂੰ ਆਪਣਾ ਗਿਆਨ ਵਾਲਾ। ਹੁਣ ਗੁਰੂ ਨਾਨਕ ਸਾਹਿਬ ਆਏ ਆ ਸੰਸਾਰ ਦੇ ਵਿੱਚ, ਉਹਨਾਂ ਨੇ ਕਿਸੇ ਨੂੰ ਬੰਦ ਨਹੀਂ ਕੀਤਾ ਆ ਕੇ ਕਿ ਚਲੋ ਬਈ ਸਿੱਖੋ ਉਠੇ, ਆਪਾਂ ਗੰਗਾ ਦੇ ਕਿਨਾਰੇ ਜਾ ਕੇ ਪੰਡਤ ਕੁੱਟ ਕੇ ਆਉਣੇ ਆ ਜਾਂ ਆਹ ਮਾਰਨੇ ਆ, ਪਖੰਡ ਕਰਦੇ ਆ। ਉਹਨਾਂ ਨੇ ਆਪਣਾ ਸੱਚ ਵਾਲਾ ਸੂਰਜ ਚੜ੍ਹਾਇਆ।
ਤੇ ਉਸ ਸੱਚ ਦੇ ਸੂਰਜ ਥੱਲੇ ਜਿਉਂ ਰਹੇ ਆ। ਅੱਛਾ, ਹੁਣ ਨਿੱਕੇ ਨਿੱਕੇ ਜਿਹੜੇ ਮਾੜੇ ਮੋਟੇ ਨੇ ਬੈਠੇ ਆ ਘਰਾਂ ਦੇ ਵਿੱਚ, ਹੋਰ ਐਸਾ ਕੋਈ ਕੰਮ ਕਰਦੇ ਆ, ਇਹਨਾਂ ਦੀ ਕੋਈ ਪੈਰਵੀ ਨਹੀਂ ਕਰਦੇ, ਪਰ ਤੁਸੀਂ ਜ਼ਬਰਦਸਤੀ ਨਹੀਂ ਕਿਸੇ ਨੂੰ ਕੁਛ ਕਹਿ ਸਕਦੇ। ਕਰਦੇ ਆ ਤੇ ਭਾਈ ਤੁਸੀਂ ਰੋਕੋ। ਮੈਂ ਫਲਾਣੇ ਸਾਣੇ ਫਲਾਣੇ ਬਾਬੇ ਕੋਲ ਗਈ, ਮੈਨੂੰ ਐਂ ਕੀਤਾ। ਤੂੰ ਗਈ ਕਿਉਂ ਭਾਈ? ਉਹ ਕੋਈ ਸਰਕਾਰੀ ਦਫ਼ਤਰ ਥੋੜ੍ਹੀ ਹੈ ਵੀ ਜਿੱਥੇ ਫਾਈਲ ਲੈ ਕੇ ਸਾਈਨ ਕਰਾਉਣ ਗਏ। ਤੂੰ ਆਪਣੀ ਇੱਛਾ ਨਾਲ ਗਈ ਹੈ, ਬਿਪਤਾ ਪਈ ਹੈ, ਫਿਰ ਲੋਕਾਂ ਨੂੰ ਦੱਸਦੇ ਫਿਰਦੇ ਹੈ। ਜੇ ਕਰਨਾ ਹੀ ਹੈ ਤਾਂ ਭਾਈ ਆਪਣੇ 'ਚ ਬੰਦ ਕਰ ਕਿ ਭਾਈ ਜੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ ਨਾ ਤੇ ਭਾਈ ਆਪਣੇ 'ਚ ਸਵਾਰੋ। ਹੁਣ ਕੱਲ੍ਹ ਹੀ ਇੱਕ, ਕੱਲ੍ਹ ਪਰਸੋਂ ਦੀ ਖਬਰ ਸੀ ਇੱਕ, ਜੰਮੂ ਕਸ਼ਮੀਰ ਦੇ ਵਿੱਚ ਨਾ ਪੰਜ ਸਰੂਪਾਂ ਦੀ ਬੇਅਦਬੀ ਹੋ ਗਈ। ਭਾਵ ਕਿਸੇ ਨੇ ਪੈਟਰੋਲ ਪਾ ਕੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ, ਅੱਗ ਲਾ ਦਿੱਤੀ। ਤੇ ਅਕਾਲ ਤਖਤ ਜਥੇਦਾਰ ਸਾਹਿਬ ਦਾ ਬਹੁਤ ਵੱਡਾ ਫੈਸਲਾ ਸੀ। ਤੇ ਜਾ ਕੇ ਉਹਨਾਂ ਨੇ ਦੇਖਿਆ ਉੱਥੇ, ਉੱਥੇ ਹਾਲਾਤ ਦੇਖੇ, ਬੁਲਾ ਲਈ ਕਮੇਟੀ, ਸਾਰਿਆਂ ਨੂੰ ਸੱਦ ਲਿਆ। ਪਹਿਲਾਂ ਤਾਂ ਪੁੱਛਿਆ, ਕਹਿੰਦੇ ਗੁਰਦੁਆਰਾ ਇਹ ਕਿੰਨਾ ਕੁ ਪੈਸਾ? ਕਹਿੰਦੇ 5 ਕੁ ਕਰੋੜ ਲੱਗ ਗਿਆ ਸੀ। ਤੇ ਕਹਿੰਦੇ ਫਿੱਟੇ ਮੂੰਹ ਤੁਹਾਡੇ, ਤੇ ਕਹਿੰਦੇ 25-30 ਹਜ਼ਾਰ ਖਰਚ ਕਰਕੇ ਸੇਵਾ ਤਾਂ ਨਹੀਂ ਰੱਖ ਸਕਦੇ ਇੱਥੇ। ਆਪਣੇ ਵੀ ਇਹ ਹਾਲਤ ਨੇ। ਕੋਈ ਜ਼ਰੂਰੀ ਨਹੀਂ ਗੁਰਦੁਆਰਾ ਪੱਕਾ ਹੋਵੇ, ਅੰਦਰ ਬੈਠੀ ਸਿੱਖੀ ਪੱਕੀ ਚਾਹੀਦੀ ਹੈ ਸਾਨੂੰ। ਅੰਦਰ ਬੈਠਾ ਸੱਚਾ ਗਿਆਨ। ਬਿਲਡਿੰਗ ਉੱਚੀ ਕਰਕੇ ਕੀ ਕਰਾਂਗੇ ਜਦੋਂ ਉੱਥੇ ਦੇ ਸੰਸਕਾਰ ਵਿਚਾਰ ਹੀ ਨਾ ਉੱਚੇ ਹੋਣ। ਗੁਰਦੁਆਰੇ ਕੱਚੇ ਹੋਣ ਕੋਈ ਗੱਲ ਨਹੀਂ ਹੈ, ਪਰ ਅੰਦਰ ਬੈਠੇ ਦੇਣ ਵਾਲੇ ਕਦੇ ਸੋਚਿਆ ਵਾ? ਹੁਣ ਵਿਦੇਸ਼ਾਂ 'ਚ ਬੈਠੇ ਹੁੰਦੇ, ਮੈਂ ਤਾਂ ਕਹਿੰਦਾ ਦਿਮਾਗ ਹਿੱਲੇ ਹੋਏ ਹੁੰਦੇ ਇਹਨਾਂ ਦੇ, ਇਹ ਪਾਗਲ ਹੋਏ ਹੁੰਦੇ ਆ। ਅੱਛਾ, ਗੁਰਦੁਆਰੇ ਆਪਾਂ ਨੇ ਝੂੰਮਰ ਲਵਾਉਣੇ ਆ, ਆਪਾਂ ਉਹਦਾ ਨਿਸ਼ਾਨ ਸਾਹਿਬ ਤੇ ਐਂ ਲਾਉਣਾ ਵਾ। ਉਹ ਕਿੰਨਾ ਜਿੰਨਾ ਦਿੰਦੇ ਆਪਾਂ, ਮੈਟ ਤੇ ਮੈਟ, ਦਰੀਆਂ ਤੇ ਦਰੀਆਂ, ਪਤਾ ਨਹੀਂ ਕੀ ਕੁਝ ਕਰਦੇ ਰਹਿੰਦੇ ਆ। ਕਦੇ ਸੋਚਿਆ ਵੀ ਜੋ ਉੱਥੇ ਪ੍ਰਚਾਰਕ ਆ ਉਹਨੂੰ ਕੋਈ ਕਮੀ ਤਾਂ ਨਹੀਂ ਹੋ ਰਹੀ? ਉਹਦੇ ਕੋਲ ਕੋਈ ਗੱਡੀ ਮੋਟਰ, ਉਹਦੇ ਖਾਣ ਪੀਣ ਦਾ, ਰਹਿਣ ਸਹਿਣ ਦਾ ਕੰਮ ਕੋਈ ਵਧੀਆ ਵਾ ਨਾ? ਆ ਕਿੱਦਾਂ ਖੁਰਲੀਆਂ ਜਿਹੀ ਬਣਾਈ ਹੁੰਦੇ ਆ ਕਮਰੇ, ਬਹੁਤ ਐਸੇ ਗੁਰਦੁਆਰਿਆਂ ਦੇਖਿਆ ਨਿੱਕੇ ਨਿੱਕੇ ਕਮਰੇ ਹੋਣੇ, ਗ੍ਰੰਥੀ ਦਾ ਕਮਰਾ ਜੀ। ਇਹ ਉਹਦਾ ਤਾਂ ਭਾਈ ਜਿਹੜਾ ਗੁਰੂ ਦਾ ਵਜ਼ੀਰ ਹੈ ਤੇ ਉਹਦੀ ਪਦਵੀ ਕੋਈ ਛੋਟੀ ਥੋੜ੍ਹੀ ਹੈ, ਉਹਨੂੰ ਵੀ ਓਡਾ ਹੀ ਮਹਿਲ ਚਾਹੀਦਾ ਭਾਈ ਰਹਿਣ ਵਾਸਤੇ। ਤੇ ਆਪਾਂ ਆਮ ਦੇਖਦੇ ਹਾਂ ਗ੍ਰੰਥ ਦੇ ਲਓ, ਭਾਵ ਰੱਤੀ ਭਰ ਵੀ ਗਿਆਨ ਨਹੀਂ ਹੈ ਸਾਡੇ ਕੋਲੇ। ਇਹਨਾਂ ਕੋਲੇ ਆਓ ਭਾਈ ਕਿ ਗੁਰਦੁਆਰਿਆਂ ਦਾ ਜੋ ਆਪਾਂ ਸੰਭਾਲੀਏ ਨਾ, ਕਿ ਗੁਰਦੁਆਰੇ ਜਿਹੜੇ ਆ ਅਸਲ ਸੰਭਲਣੇ ਆ ਇਹ ਸਾਡੇ ਗ੍ਰੰਥੀ ਸਿੰਘਾਂ ਤੋਂ। ਉਹਨਾਂ ਦੇ ਬਾਬਤ ਤੁਸੀਂ ਸੋਚੋ, ਕੇਵਲ ਤਾਂ ਕੋਈ ਗੱਲ ਨਹੀਂ ਭਾਈ, ਜੇ ਕਿਤੇ ਨਵੇਂ ਮੈਟ ਨਹੀਂ ਆਏ, ਆਪਾਂ ਅਗਲੀ ਵਾਰ ਲੈ ਲਾਂਗੇ, ਫਿਰ ਦੇਖਾਂਗੇ ਜਦੋਂ ਫਟ ਗਏ, ਹਲੇ ਲੋੜ ਆ, ਚੱਲੀ ਜਾਂਦਾ ਕੰਮ। ਨਾ ਵੀ ਨਾ, ਨਵੇਂ ਤੋਂ ਨਵਾਂ, ਕੱਪੜੇ ਤੋਂ ਕੱਪੜਾ, ਰੁਮਾਲੇ ਤੇ ਰੁਮਾਲੇ।
ਬਸ ਗੁਰਦੁਆਰੇ ਆਹ ਕਰਦੇ ਵੀ ਆਹ ਸਮਾਨ ਦੇਣਾ, ਫਲਾਨੀ ਅਲਮਾਰੀ, ਫਲਾਨਾ ਬੈੱਡ, ਪਤਾ ਨਹੀਂ ਕੀ ਕੁਛ ਦਿੰਦੇ ਆ। ਕਦੇ ਸੋਚਿਆ ਹੀ ਨਹੀਂ ਇਹ ਜਿਹੜਾ ਪ੍ਰਚਾਰ ਕਰਦਾ, ਜਿਹਨੇ ਸੱਤ ਦਾ ਮਾਰਗ ਦੱਸਣਾ, ਅਸੀਂ ਉਹਦੇ ਬਾਰੇ ਕੀ ਕਰਦੇ ਹਾਂ? ਭਈ ਉਹਨੂੰ ਘਰ-ਬਾਰ ਬਣਾ ਕੇ ਦਿੱਤਾ ਵਾ, ਕੋਈ ਗੱਡੀ ਮੋਟਰ, ਖਾਣ ਪੀਣ ਨੂੰ ਹੋਰ ਸਮਾਨ। ਉਲਟਾ ਜੇ ਬਾਬਾ ਕੋਈ ਮੋਟਰਸਾਈਕਲ ਹੀ ਲੈ ਲੈਣਾ, ਬਣਦੇ ਆ ਬਾਬੇ ਨੂੰ ਪੈਸੇ, ਇਹ ਪਤਾ ਨਹੀਂ ਕਿੱਥੋਂ ਆ, ਵੀ ਪਤਾ ਨਹੀਂ ਗੋਲਕ ਕਿੰਨੇ ਉੱਤੇ ਬਲੇਮ ਕਰਨਗੇ। ਇਹ ਸਾਡੇ ਹਾਲਾਤ ਨੇ। ਤੇ ਹੁਣ ਜੋ ਜਥੇਦਾਰ ਸਾਹਿਬ ਨੇ ਬੜਾ ਵੱਡਾ ਫੈਸਲਾ ਲਿਆ, ਗੁਰਦੁਆਰਾ ਵਿੱਚੋਂ ਮਹਾਰਾਜ ਸਰੂਪ ਸਾਰੇ ਚੁੱਕ ਲਏ, ਕਮੇਟੀ ਭੰਗ। ਕਹਿੰਦੇ ਇਹ ਕਮੇਟੀ ਨਹੀਂ ਬਣ ਸਕਦੀ। ਜੇ ਗੁਰਦੁਆਰਾ ਚਲਾਉਣਾ ਇੱਥੇ ਤੇ ਭਾਈ ਪੂਰੀ ਕਮੇਟੀ ਜਿਹਨੇ ਗੁਣ ਗਿਆਨ ਪੂਰਾ ਹੋਵੇ। ਇਹ ਐਵੇਂ ਨਹੀਂ ਚੱਲਦੇ ਕਿ ਬੰਦਿਆਂ ਨਾਲ ਚੱਲਦਾ, ਗਿਆਨ ਹੋਣਾ ਚਾਹੀਦਾ ਵਾ। ਕਿ ਜੇ ਅਗਿਆਨੀ ਪੁਰਖ ਨੇ ਹੁੰਦੇ ਨਾ, ਉਹ ਸਿਆਣੇ ਕਹਿੰਦੇ ਨਾ, ਨਿਆਣੇ ਦੋਸਤੀ ਕਦੇ ਨਾ ਆਵੇ ਰਾਸ, ਜੇ ਇੱਕ ਅੱਧ ਚੰਗੀ ਕਰੇ ਦੂਜੀ ਵੀ ਬੇਰਾਸ। ਕਿ ਜੇ ਕਹਿੰਦੇ ਨਾ ਅਗਿਆਨੀ ਬੰਦਾ ਕੋਈ ਇੱਕ ਅੱਧਾ ਚੰਗਾ ਕੰਮ ਕਰ ਦਿੰਦਾ ਨਾ, ਉਹ ਵਿਗਾੜ ਸੌ ਜਾਂਦਾ ਹੁੰਦਾ ਵਾ। ਉਹੀ ਹਾਲਤ ਸਾਡੇ ਆ ਇੱਥੇ। ਤਾਂ ਉਹੀ ਕੇਵਲ ਤੋਂ ਕੇਵਲ ਉਹ ਸ਼ਖਸ ਨੂੰ ਗੁਰੂ ਘਰ ਦੀ ਜ਼ਿੰਮੇਵਾਰੀ ਸੰਭਾਲੋ ਜਿਹਨੂੰ ਸਾਰਾ ਗਿਆਨ ਹੁੰਦਾ, ਸੋਝੀ ਹੁੰਦੀ ਹੈ। ਹੁਣ ਜਿਹਨੂੰ ਪਤਾ ਹੀ ਨਹੀਂ ਹੈ, ਪੈਸਾ ਪਤਾ ਬਿਲਡਿੰਗ ਬਣਾਉਣੀ ਹੈ, ਉਹ ਭਾਈ ਸੇਵਾਦਾਰ ਜ਼ਰੂਰੀ ਹੈ ਗੁਰੂ ਘਰ ਦੇ ਵਿੱਚ। ਸੇਵਾਦਾਰ ਬਹੁਤ ਕੰਪਲਸਰੀ ਨੇ। ਉਹ ਕਹਿੰਦੇ ਤੁਸੀਂ 5-7 ਕਰੋੜ ਕਰੋੜਾਂ ਰੁਪਈਆ ਗੁਰਦੁਆਰੇ ਤੇ ਲਾਇਆ, ਇਹ ਤੁਸੀਂ ਕੱਚਾ ਬਣਾ ਲੈਂਦੇ ਭਾਈ, ਕੋਈ ਗੱਲ ਨਹੀਂ, ਛੋਟਾ ਕਰ ਲੈਂਦੇ ਇਹਨੂੰ, ਤੁਸੀਂ ਸੰਭਾਲੋ ਜਿਹੜਾ ਪ੍ਰਚਾਰਕ ਆ। ਜੇ ਪ੍ਰਚਾਰ ਹੀ ਨਹੀਂ ਤੇ ਬਿਲਡਿੰਗ ਨੂੰ ਕੀ ਕਰਾਂਗੇ ਆਪਾਂ? ਜੇ ਗੁਰਮਤਿ ਦੀ ਸੋਝੀ ਨਹੀਂ ਤੇ ਬਿਲਡਿੰਗ ਨੂੰ ਕੀ ਕਰਾਂਗੇ ਅਸੀਂ? ਅਸੀਂ ਤੁਰੇ ਫਿਰਦੇ ਹਾਂ ਕਿ ਮਹਾਂਪੁਰਖ ਕਹਿੰਦੇ ਸੀ ਅੱਜ ਗੁਰਦੁਆਰੇ ਸਾਡੇ ਪੱਕੇ ਹੋ ਰਹੇ ਆ। ਤੇ ਇਹੀ ਗੱਲ ਕਿਤੇ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ ਨੇ ਕਹੀ ਸੀ। ਉਹ ਕਹਿੰਦੇ ਭਾਈ ਇੱਥੇ ਨਾਨਕਸਰ ਦੇ ਵਿੱਚ ਕੋਈ ਇੱਟ ਪੱਕੀ ਨਾ ਲਾਇਓ, ਕਿ ਜੇ ਜਿਉਂ ਤੁਸੀਂ ਪੱਕਾ ਕਰੀ ਜਾਓਗੇ ਇਹਨੇ ਸਿੱਖੀ ਕੱਚੀ ਕਰ ਦੇਣੀ ਹੈ। ਹਾਲਤ ਸੱਚੀ ਹੋਈ ਹੈ ਕਿ ਉੱਥੇ ਭਾਈ ਕੇਵਲ ਤੇ ਕੇਵਲ ਇਮਾਰਤਾਂ ਹੀ ਰਹਿ ਗਈਆਂ, ਹੁਣ ਸਿੱਖੀ ਵਾਲੀ ਗੱਲਬਾਤ ਕੋਈ ਨਹੀਂ ਹੈ। ਸਾਰੇ ਮਾਇਆ ਦੇ ਪਿੱਛੇ ਦੌੜੇ ਹੋਏ ਆ। ਸਾਡੇ ਹਾਲਤ ਵੀ ਇੱਦਾਂ ਹੀ ਹੈ ਭਾਈ। ਕਦੇ ਸਮਾਂ ਹੁੰਦਾ ਸੀ ਨਿੱਕੇ ਨਿੱਕੇ ਗੁਰੂ ਘਰ ਹੁੰਦੇ ਸੀ, ਅੰਦਰ ਹਰੇਕ ਦੀ ਸ਼ਰਧਾ ਭਾਵਨਾ ਹੁੰਦੀ ਸੀ ਕਿ ਮਹਾਰਾਜ ਪ੍ਰਤੀ ਉਹਨਾਂ ਦਾ ਪ੍ਰੇਮ ਹੁੰਦਾ ਸੀ। ਕਿਤੇ ਮਹਾਰਾਜ ਸਰੂਪ ਦੀ ਨਾ ਰਵਾਨਗੀ ਹੁੰਦੀ ਸੀ, ਇੱਕ ਘਰ ਤੋਂ ਦੂਸਰੇ ਘਰ ਤੋਂ, ਗੁਰੂ ਘਰ ਤੋਂ ਕਿਤੇ ਘਰੇ ਅਖੰਡ ਪਾਠ, ਸਹਿਜ ਪਾਠ ਕਿਸੇ ਵਾਸਤੇ ਵੀ ਜਾਣਾ, ਕੋਈ ਪ੍ਰੋਗਰਾਮ ਹੋਣਾ, ਸਾਰੇ ਨਗਰ ਨੇ ਨਾ ਵੀ ਸਾਡੇ ਦਰਾਂ ਮੋਤੀ ਸਤਿਗੁਰੂ ਪਾਤਸ਼ਾਹ ਜੀ ਗੁਜ਼ਰਨਗੇ, ਸਾਫ਼ ਸਫਾਈ ਕਰਨੀ ਹੈ, ਵੀ ਗੰਦ ਮੰਦ ਸਾਰਾ ਕੁਝ ਦੇ ਪਾਣੀ ਛਿੜਕਦੇ ਸੀ। ਹੁਣ ਪਿਆ ਗੰਦ ਪਿਆ ਰਹਿਣ ਦੇ, ਇਹ ਕਿਹੜਾ ਸਾਡਾ ਵਾ, ਇੱਦਾਂ ਚੱਲਦਾ ਵਾ। ਹੁਣ ਇਹ ਵਿਸ਼ਾ ਹੋਰ ਕੁਛ ਹੋ ਗਿਆ, ਚਲੋ ਆਪਾਂ ਆਪਦੀ ਲਾਈਨ ਵੱਲ ਨੂੰ ਆਈਏ ਕਿ ਭਾਈ ਜਿੰਨਾ ਚਿਰ ਤੁਹਾਡੇ ਕੋਲ ਗੁਰਮਤਿ ਦਾ ਪ੍ਰਚਾਰ ਨਹੀਂ ਹੈ ਨਾ, ਆਣ ਕ੍ਰਿਸਚਨ ਜਿਨ੍ਹਾਂ ਨੂੰ ਤੁਸੀਂ ਪਿੱਟਦੇ ਰਹਿੰਦੇ ਹੋ, ਉਹ ਕੋਈ ਬਿਲਡਿੰਗਾਂ ਵੱਲ ਧਿਆਨ ਨਹੀਂ ਦਿੰਦੇ ਆਪਦੀਆਂ ਵੱਲ। ਠੀਕ ਆ, ਬਣੀ ਹੋਈ ਹੈ, ਇੱਕ ਆਕਾਰ ਦਿੱਤਾ ਹੋਇਆ ਆ। ਹੋਰ ਦੇਖ ਲਓ, ਨੇੜੇ ਆ ਜਾਓ, ਆ ਬਿਆਸ ਵਾਲੇ ਤੋਂ ਵਧੇ ਹੋਏ ਨਾ, ਇੱਕ ਤੇ ਭਰੋਸਾ ਰੱਖਦੇ ਆ। ਕਦੇ ਦੇਖਿਆ ਉਹਨਾਂ ਦੇ ਸਤਸੰਗ ਦੇ? ਠੀਕ ਆ, ਪੇੜ ਪੌਦੇ ਲੱਗੇ ਆ, ਹਰਿਆਲੀ ਲੱਗੀ ਹੈ, ਸਾਫ਼ ਸਫਾਈ ਹੈ, ਪਰ ਨਾ ਉਹਨਾਂ ਦੇ ਕੋਈ ਸੋਨਾ ਨਾ ਕੋਈ ਚਾਂਦੀ। ਫੇਰ ਵੀ ਦੇਖ ਲਓ ਨੇ ਸੰਗਤ ਕਿੰਨੀ ਹੁੰਦੀ। ਤੇ ਤੁਸੀਂ ਭਾਈ ਦੇਖ ਲਓ, ਤੁਹਾਡੇ ਵਿਚਾਰ ਕੀ ਦੇਖਦੇ ਹੋ ਕਿ ਤੁਸੀਂ ਕੇਵਲ ਤੋਂ ਕੇਵਲ ਆ ਬਿਲਡਿੰਗਾਂ ਵੱਲ ਤੁਰੇ ਹੋਏ ਆ, ਇਮਾਰਤਾਂ ਵੱਲ ਤੁਰੇ ਹੋਏ ਆ। ਕੋਈ ਗੱਲ ਨਹੀਂ ਭਾਈ, ਛੋਟੀ ਹੈ, ਇੱਥੇ ਕੇਵਲ ਤੋਂ ਕੇਵਲ ਇੱਥੋਂ ਪ੍ਰਚਾਰ ਵੱਡਾ ਕਰਨਾ। ਹੁਣ ਪ੍ਰਚਾਰ ਹੀ ਹੈ ਨਹੀਂ ਤੇ ਬਿਲਡਿੰਗ ਕੀ ਕਰੂ ਵਿਚਾਰੀ? ਇਹ ਸਾਡੇ ਹਾਲਾਤ ਨੇ। ਇਹ ਜੇ ਹੁਣ ਜਥੇਦਾਰ ਸਾਹਿਬ ਆਏ ਨੇ, ਗੜਗੰਜ ਸਾਹਿਬ, ਬਹੁਤ ਚੰਗੇ ਕੰਮ ਕਰਦੇ ਆ ਵਿੱਚ ਵਿੱਚ ਬਈ। ਚਲੋ ਕੋਈ ਗਲਤੀ ਹੋ ਜਾਂਦੀ ਹੈ, ਮਨੁੱਖ ਆਂ ਬਈ, ਗਲਤੀਆਂ ਤਾਂ ਹੁੰਦੀਆਂ ਹੁੰਦੀਆਂ ਨੇ, ਗਲਤੀ ਵੀ ਯਾਦ ਕਰਾਈਦਾ। ਪਰ ਜੋ ਉਹਨਾਂ ਨੇ ਸਿਫਤ ਦੇ ਕੰਮ ਕੀਤਾ ਕਿ ਚਲੋ ਭਾਈ ਗੁਰੂ ਘਰ ਦੇ ਸਰੂਪ ਚੁੱਕੇ ਲੈ ਗਏ ਭਾਈ, ਸ਼੍ਰੋਮਣੀ ਕਮੇਟੀ ਦੇ ਅਧੀਨ ਕਰ ਦਿੱਤੇ, ਕਹਿੰਦੇ ਗੁਰਦੁਆਰਾ ਜਦ ਤੱਕ ਬੰਦ ਹੀ ਰਹੂਗਾ ਜਿੱਦਾਂ ਤੱਕ ਸੰਪੂਰਨ ਗੁਰਮਤਿ ਦੇ ਅਨੁਸਾਰ ਇੱਥੇ ਕਮੇਟੀ ਨਹੀਂ ਆਉਂਦੀ ਔਰ ਇਸ ਕਮੇਟੀ 'ਚੋਂ ਕੋਈ ਬੰਦਾ ਕਮੇਟੀ 'ਚ ਨਹੀਂ ਆਊਗਾ। ਇਹਨਾਂ ਨੂੰ ਤਨਖਾਹੀਆ ਲਾਇਆ ਕੀਤਾ ਵਾ ਕਿ ਚਲੋ ਭਾਈ ਇਹਨਾਂ ਨੂੰ ਲੱਗੂਗੀ ਭਾਈ ਜੁਰਮਾਨਾ ਲੱਗੂ, ਭਾਵ ਕਹਿੰਦੇ ਤਨਖਾਹੀਆ ਕਹਿੰਦੇ ਆ ਗੁਰੂ ਘਰ ਦੇ ਵਿੱਚ ਕਿ ਇਹਨਾਂ ਨੂੰ ਸਜ਼ਾਵਾਂ ਹੋਣਗੀਆਂ ਕਿ ਤੁਸੀਂ ਜ਼ਿੰਮੇਦਾਰ ਆ, ਤੁਸੀਂ ਰਿਸਪੌਂਸੀਬਲ ਆ। ਕੀ ਕਰੂ ਗ੍ਰੰਥੀ ਜੇ ਜ਼ਿੰਮੇਦਾਰ ਤੁਸੀਂ ਹੋ ਭਾਈ, ਤੁਸੀਂ ਸੇਵਾਦਾਰ ਕਿਉਂ ਰੱਖੇ? ਇਸ ਗੱਲ ਨੂੰ ਸੋਚੋ ਭਾਈ, ਸਮਝੋ। ਕੋਈ ਗੱਲ ਨਹੀਂ, ਜ਼ਰੂਰਤ ਨਹੀਂ ਹੈ ਸੰਗਰਾਂਦ ਦੇ ਲੰਗਰਾਂ ਦੀ ਜਾਂ ਕੋਈ ਵੱਡੇ ਵੱਡੇ ਆਪਾਂ ਨੂੰ ਸਮਾਗਮ ਕਰਾਉਣ ਦੀ। ਮੇਨ ਹੁੰਦੀ ਹੈ ਕਿ ਭਾਈ ਜੋ ਸਾਡਾ ਬਜਟ ਆ ਉਹਦੇ ਵਿੱਚ ਰਹੀਏ ਤੇ ਅਸੀਂ ਆਪਣੇ ਕਾਰਜ ਨੂੰ ਪੂਰਾ ਕਰੀਏ, ਕਿ ਸਾਡੇ ਵਾਸਤੇ ਪਹਿਲਾਂ ਇਹ ਜ਼ਰੂਰੀ ਹੈ ਕਿ ਜਦੋਂ ਭਾਈ ਗੁਰੂ ਘਰ ਦਾ ਵਜ਼ੀਰ ਡੋਲੂ ਚੱਕ ਕੇ ਤੁਰਦਾ ਨਾ ਘਰਾਂ 'ਚ ਦਾਲ ਰੋਟੀਆਂ ਲੈਣ, ਸਾਰੀ ਇੱਜ਼ਤ ਉਹਦੀ ਉਦੋਂ ਹੀ ਚਲੀ ਜਾਂਦੀ ਹੈ, ਕਹਿੰਦੇ ਤਾਂ ਮੰਗਦਾ ਫਿਰਦਾ ਵਾ। ਹੁਣ ਕਈ ਵੱਡੇ ਵੱਡੇ ਪ੍ਰਚਾਰਕ ਨੇ, ਉਹਦੇ ਨਾਲ 40-50 ਚੇਲੇ, ਗੱਡੀਆਂ, ਮੋਟਰਾਂ, ਅੰਦਰੋਂ ਤਾਂ ਉਹਦੇ ਕੋਲ ਬਹੁਤਾ ਗਿਆਨ ਹੈ ਜਾਂ ਨਹੀਂ ਉਹ ਤਾਂ ਛੱਡੋ, ਬਾਅਦ ਦੀ ਗੱਲ ਹੈ, ਪਰ ਦੁਨੀਆ ਉਹਦੇ ਪਿੱਛੇ ਤੁਰੀ ਫਿਰਦੀ ਹੈ ਕਿ ਜੇ ਭਾਈ ਉਹ ਵੀ ਨਾਰਮਲ ਆਮ ਲੋਕਾਂ ਵਾਂਗ ਤੁਰਿਆ ਪਵੇ, ਜਿਹੜੇ ਬਹੁਤ ਉੱਚੇ ਗਿਆਨ ਰੱਖਦੇ ਆ, ਪਰ ਉਹਨਾਂ ਦੀ ਗਿਣਤੀ ਅੱਜ ਸੁਣੀ ਨਹੀਂ ਜਾਂਦੀ, ਦਿਖੇ ਨਹੀਂ ਜਾਂਦੇ। ਕੇਵਲ ਤੋਂ ਕੇਵਲ ਇਸੇ ਕਰਕੇ ਭਾਈ ਗੁਰੂ ਘਰ ਨੂੰ ਸੰਭਾਲੋ, ਗੁਰਮਤਿ ਦਾ ਮਾਰਗ ਸੰਭਾਲੋ, ਪੈਸਾ ਨਾ ਜੋੜੋ। ਪੈਸਾ ਬੈਂਕਾਂ 'ਚ ਕੀ ਕਰੂਗਾ? ਇਹ ਆਪਾਂ ਆਖਦੇ ਦਿਨ ਫਲਾਣੇ ਗੁਰਦੁਆਰੇ ਇੰਨੇ ਲੱਖ ਜਮ੍ਹਾਂ FD ਹੈ, ਕੀ ਕਰਨੀ ਹੈ FD ਭਾਈ? ਰਹਿਣਿਆਂ ਨੂੰ ਠੀਕ ਆ ਭਾਈ, ਜਿੱਥੇ ਜ਼ਰੂਰਤ ਆ ਕੰਮਾਂ ਲਾਓ ਭਾਈ। ਸਭ ਤੋਂ ਪਹਿਲਾਂ ਤਾਂ ਨਿੱਤ ਦਾ ਪ੍ਰਚਾਰ ਹੋਣਾ ਚਾਹੀਦਾ, ਜਿੰਨਾਂ ਕੋਲ ਪੈਸੇ ਆ ਨਿੱਤ ਕੀਰਤਨ ਹੋਣਾ ਚਾਹੀਦਾ ਗੁਰੂ ਘਰ 'ਚ, ਆਸਾ ਦੀ ਵਾਰ ਹੋਣੀ ਚਾਹੀਦੀ ਹੈ।
ਪਰ ਨਹੀਂ ਬਈ, ਮਾਇਆ ਨਾ ਖਰਚ ਹੋ ਜਾਵੇ, ਬਸ ਮਾਇਆ ਪਿੱਛੇ ਤੁਰੇ ਰਹੋ। ਆ ਧਰਮ ਦਾ ਬੇੜਾ ਗਰਕ ਕੀਤਾ ਇਹਨਾਂ ਅਗਿਆਨੀ ਪੁਰਖਾਂ ਨੇ ਕੀਤਾ ਹੋਇਆ ਭਾਈ। ਸੋ ਸੱਤ ਦੇ ਮਾਰਗ ਤੇ ਆਓ, ਕਲਯੁਗ ਦੇ ਵਿੱਚੋਂ ਨਿਕਲੋ, ਸਤਯੁਗ ਵਿੱਚ ਸਮਾਓ। ਜੋ ਸਤਯੁਗ ਵਿੱਚ ਹੁੰਦਾ ਸੀ, ਸਾਰੇ ਹੀ ਨਾਮ ਜਪਦੇ ਸੀ। ਆਪਾਂ ਵੀ ਉਸ ਤਰ੍ਹਾਂ ਦੀ ਪ੍ਰਵਿਰਤੀ ਬਣਾਈਏ, ਲੋਕਾਂ ਨੂੰ ਸਮਝਾਈਏ, ਗਿਆਨ ਦਈਏ ਭਾਈ, ਨਾ ਕਿ ਭਾਈ ਆ ਊਟ ਪਟਾਂਗ ਹਰਕਤਾਂ ਕਰ ਦਈਏ, ਮੈਂ ਉਹਦਾ ਸਿਆਣਪ ਬੰਦ ਕਰਤੀ। ਉਹਦਾ ਕਰਨਾ ਤਾਂ ਭਾਈ ਜਿਹੜੇ ਗੁਰਦੁਆਰਿਆਂ ਵਿੱਚ ਜਾਤਾਂ ਪਾਤਾਂ ਚੱਲਦੀਆਂ ਨੇ, ਇਹਨਾਂ ਨੂੰ ਬੰਦ ਕਰਾ ਕੇ ਨਾ, ਜਿੱਥੇ ਧਾਗੇ ਤਵੀਤ ਚੱਲਦੇ, ਗੁਰਦੁਆਰਿਆਂ 'ਚ ਚੱਲਦੇ ਨਹੀਂ। ਜਿਹੜਾ ਜੁੱਤੀ ਚੱਕੀ ਫਿਰਦੇ ਸੀ ਗੁਰੂ ਅਮਰਦਾਸ ਮਹਾਰਾਜ ਦੀ, ਕਿੰਨੇ ਪੈਸੇ ਕਮਾ ਲਏ ਉਹਨੇ ਭਾਈ ਠੱਗ ਜੋ ਤਾਂ ਪ੍ਰਚਾਰਕ ਬੋਲੇ ਆ, ਹੁਣ ਕੋ ਠੰਡਾ ਹੋਇਆ, ਨਹੀਂ ਤਾਂ ਨਿੱਤ ਹੀ ਗੁਰੂ ਅਮਰਦਾਸ ਮਹਾਰਾਜ। ਚਲੋ ਜੇ ਗੁਰੂ ਅਮਰਦਾਸ ਮਹਾਰਾਜ ਦੀ ਵੀ ਹੈ ਤੇ ਫਿਰ ਅਸੀਂ ਕੀ ਕਰੀਏ ਬਾਈ? ਗੁਰੂ ਪਾਤਸ਼ਾਹ ਜੀ ਸਾਨੂੰ ਜੁੱਤੀਆਂ ਨਾਲ ਤਾਂ ਜੋੜ ਕੇ ਨਹੀਂ ਗਏ, ਉਹ ਤਾਂ ਸ਼ਬਦ ਨਾਲ ਜੋੜ ਕੇ ਗਏ ਆ, ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨਾਲ ਜੋੜ ਕੇ ਗਏ ਆ। ਅਸੀਂ ਜੁੱਤੀਆਂ ਖੁੰਡੀਆਂ ਤੋਂ ਕੀ ਲੈਣਾ? ਪਰ ਅਸੀਂ ਅਗਿਆਨੀ ਪੁਰਖ ਜਾ ਕੇ ਚੋਲਿਆਂ ਨੂੰ ਮੱਥੇ ਟੇਕੀ ਜਾਣਾ, ਕੱਪੜਿਆਂ ਨੂੰ। ਹੈਗੀ ਆ ਨਹੀਂ ਹੈ ਉਹ ਵੀ ਵੱਖਰੀ ਗੱਲ ਹੈ, ਜੇ ਹੋਣ ਵੀ ਤਾਂ ਵੀ ਕੀ ਹੈ ਭਾਈ? ਗੁਰੂ ਨੇ ਤਾਂ ਕਿਹਾ ਨਹੀਂ ਕਿ ਮੇਰੇ ਸਮਾਨ ਨੂੰ ਤੁਸੀਂ ਮੱਥੇ ਟੇਕੋ। ਆਪਾਂ ਇਦਾਂ ਹੀ ਕਰਦੇ ਆ ਨਾ। ਇਹ ਸਾਰੀ ਸਾਡੀ ਅਗਿਆਨਤਾ ਹੈ। ਇਹ ਸਾਡੀ ਅਗਿਆਨਤਾ ਦੂਰ ਕਿਉਂ ਨਹੀਂ ਹੁੰਦੀ? ਕਿ ਸਾਨੂੰ ਸਮਝਾਉਣ ਵਾਲਾ ਹੀ ਹੈ ਨਹੀਂ ਕੋਈ, ਕਿ ਸਾਨੂੰ ਸਮਝਾਉਣ ਵਾਲੇ ਹੀ ਕੋਈ ਨਹੀਂ ਹੈ। ਸਮਝਾਉਣ ਵਾਲੇ ਰੱਖੋ, ਗੁਰੂ ਘਰਾਂ ਦੇ ਵਿੱਚ ਲੈ ਕੇ ਆਓ ਐਸੇ ਸੱਜਣਾਂ ਨੂੰ। ਕੋਈ ਗੱਲ ਨਹੀਂ ਭਾਈ, ਤੂੰ 10 ਲੈਣੇ ਆ, 20 ਦਿੰਨੇ ਆ, 20 ਲੈਣੇ ਆ, 30 ਦਿੰਨੇ ਆ। ਆ ਜਿਨ੍ਹਾਂ ਦੇ ਮੰਦਰਾਂ ਦੇ ਪੁਜਾਰੀ ਨਾਰਮਲ ਤੋਂ ਨਾਰਮਲ ਮੰਦਰ ਵਾਲੇ ਵੀ ਨੇ, ਇਹ ਵੀ ਭਾਈ ਘੱਟੋ ਘੱਟ 25-30 ਹਜ਼ਾਰ ਰੁਪਏ ਤੋਂ ਨਾਰਮਲ ਉਹ ਪੰਡਤ ਨਹੀਂ ਰੱਖਦੇ ਕਿਸੇ ਨੂੰ। ਉਹ ਆਪਣੀ ਹੇਠੀ ਸਮਝਦੇ ਇਸ ਗੱਲ ਨੂੰ ਕਿ ਮੰਦਰਾਂ ਵਿੱਚ ਦੇਖਿਆ ਨਾ ਕਿ ਉਹਨਾਂ ਦੀ ਕੀ, ਉਹਨਾਂ ਨੂੰ ਬੜੀਆਂ ਗੱਡੀਆਂ ਮੋਟਰਾਂ ਲੈ ਕੇ ਦਿੱਤੀਆਂ ਹੋਈਆਂ ਨੇ।